ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਸੋ ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਗੱਲ ਕਰਾਂਗੇ ਉਹ ਹੈ ਬੈ ਬਕੈਮੀ ਰਹਿਣ ਦੇ ਇੰਤਕਾਲ ਦੇ ਬਾਰੇ, ਜਾਂ ਬੈ ਬਕੈਮੀ ਰਹਿਣ ਦੀ ਰਜਿਸਟਰੀ ਕਹਿ ਲਓ ਜਾਂ ਵਸੀਕਾ ਕਹਿ ਲਓ। ਇਹ ਰਜਿਸਟਰੀ ਕਿਸ ਤਰ੍ਹਾਂ ਦੀ ਰਜਿਸਟਰੀ ਜਿਹੜਾ ਬੈ ਬਕੈਮੀ ਰਹਿਣ ਦੀ ਰਜਿਸਟਰੀ ਕਿਹਾ ਜਾਂਦਾ ਹੈ? ਜਦੋਂ ਅਸੀਂ ਆਪਣੀ ਜਦੋਂ ਕੋਈ ਵਿਅਕਤੀ ਆਪਣੀ ਜ਼ਮੀਨ ਨੂੰ ਕਿਸੇ ਦੂਜੇ ਵਿਅਕਤੀ ਨੂੰ ਗਹਿਣੇ ਕਰ ਦਿੰਦਾ ਹੈ, ਠੀਕ ਹੈ, ਤਾਂ ਉਸ ਇੰਤਕਾਲ ਨੂੰ ਕੀ ਕਿਹਾ ਜਾਂਦਾ? ਰਹਿਣ ਦਾ ਇੰਤਕਾਲ। ਤਾਂ ਗਹਿਣੇ ਦੇ ਇੰਤਕਾਲ ਨੂੰ ਜਿਹੜਾ ਉਹ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਤਾਂ ਜਦੋਂ ਵਿਅਕਤੀ ਕੋਈ ਆਪਣੀ ਜ਼ਮੀਨ ਕਿਸੇ ਨੂੰ ਗਹਿਣੇ ਕਰਦਾ ਹੈ, ਤਾਂ ਗਹਿਣੇ ਲੈਣ ਵਾਲਾ ਉਸ ਬਦਲੇ ਉਸਨੂੰ ਰੁਪਏ ਦਿੰਦਾ ਹੈ, ਠੀਕ ਹੈ। ਮਤਲਬ ਕਿਸੇ ਨੇ ਲੱਖ 'ਚ ਜ਼ਮੀਨ ਗਹਿਣੇ ਕਰਤੀ, ਦੋ ਲੱਖ, ਤਿੰਨ ਲੱਖ, ਇਹ ਅਮਾਊਂਟ ਉਹਨਾਂ ਦੇ ਆਪਣੀ ਫਿਕਸ ਹੁੰਦੀ ਹੈ ਜਿੰਨੇ ਵਿੱਚ ਗਹਿਣੇ ਕਰਨੀ ਹੁੰਦੀ ਹੈ, ਠੀਕ ਹੈ। ਸੋ ਗਹਿਣੇ ਕਰਨ ਤੋਂ ਬਾਅਦ ਜਦੋਂ ਮੰਨ ਲਓ ਕੋਈ ਵਿਅਕਤੀ ਏ ਹੈ, ਠੀਕ ਹੈ, ਉਸਨੇ ਬੀ ਨੂੰ ਜ਼ਮੀਨ ਗਹਿਣੇ ਕਰਤੀ। ਹੁਣ ਜਿਹੜਾ ਏ ਵਿਅਕਤੀ ਹੈ ਉਹ ਗਹਿਣੇ ਕੀਤੀ ਹੋਈ ਜ਼ਮੀਨ ਨੂੰ ਅੱਗੇ ਵੇਚਣਾ ਚਾਹੁੰਦਾ ਹੈ, ਤਾਂ ਇਸ ਦੇ ਲਈ ਕੀ ਕਰਨਾ ਸੀਗਾ? ਉਸਨੇ ਪਹਿਲਾਂ ਆਪਣੀ ਜ਼ਮੀਨ ਬੀ ਪਾਸੋਂ ਛੁਡਵਾਉਣੀ ਸੀ, ਗਹਿਣੇ ਸੀ ਜੋ ਫੱਕ ਕਰਾਉਣੀ ਸੀ, ਯਾਨੀ ਕਿ ਉਸਨੂੰ ਉਸਦੇ ਪੈਸੇ ਵਾਪਸ ਕਰਕੇ, ਜਿਹੜਾ ਹਿਸਾਬ ਕਿਤਾਬ ਕਲੀਅਰ ਕਰਕੇ, ਜ਼ਮੀਨ ਫੱਕ ਕਰਾ ਕੇ ਫੇਰ ਅੱਗੇ ਵੇਚ ਸਕਦਾ ਸੀ। ਪਰ ਇੱਕ ਕੰਡੀਸ਼ਨ ਕੀ ਹੈ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ? ਜਿਹੜਾ ਪਹਿਲਾ ਵਿਅਕਤੀ ਏ ਹੈ ਉਹ ਆਪਣੀ ਜ਼ਮੀਨ ਨੂੰ ਬਿਨਾਂ ਜਿਹੜਾ ਉਹ ਫੱਕ ਕਰਾਏ, ਠੀਕ ਹੈ, ਅੱਗੇ ਵੇਚ ਸਕਦਾ ਹੈ, ਅੱਗੇ ਰਜਿਸਟਰੀ ਕਰਵਾ ਸਕਦਾ ਕਿਸੇ ਤੀਜੇ ਵਿਅਕਤੀ ਨੂੰ। ਕਬਜ਼ਾ ਹਾਲਾਂਕਿ ਬੀ ਪਾਸ ਹੀ ਰਹੇਗਾ। ਰਜਿਸਟਰੀ ਕਿਹੜੀ ਹੋਵੇਗੀ? ਉਹ ਹੋਵੇਗੀ ਬੈ ਬਕੈਮੀ ਰਹਿਣ। ਤਾਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੀ ਹੁੰਦਾ ਹੈ? ਜਦੋਂ ਇਹ ਵਿਅਕਤੀ ਕੋਈ ਤੀਜੇ ਵਿਅਕਤੀ ਨੂੰ ਗਹਿਣੇ ਕਰੇਗਾ, ਮੰਨ ਲਓ ਤੀਜੇ ਵਿਅਕਤੀ ਸੀ ਹੈ, ਤਾਂ ਸੀ ਕੀ ਕਰੇਗਾ? ਜਿਹੜਾ ਜ਼ਮੀਨ ਦੀ ਰਜਿਸਟਰੀ ਆਪਣੇ ਹੱਕ ਵਿੱਚ ਤਸਦੀਕ ਕਰਾ ਲਏਗਾ। ਪਰ ਇਹਦੇ ਵਿੱਚ ਜਿਹੜਾ ਇਹ ਵਿਅਕਤੀ ਆਪਣੀ ਜ਼ਮੀਨ ਵੇਚ ਰਿਹਾ, ਜਿੰਨੇ ਮੁੱਲ ਵਿੱਚ ਉਹ ਜ਼ਮੀਨ ਵੇਚ ਰਿਹਾ, ਉਸ ਦੇ ਵਿੱਚੋਂ ਗਹਿਣੇ ਵਾਲੇ ਜਿਹੜੇ ਰੁਪਏ ਕੱਟ ਲਏ ਜਾਣਗੇ। ਕੌਣ ਕੱਟੇਗਾ? ਉਹ ਖਰੀਦਦਾਰ ਕੱਟੇਗਾ, ਠੀਕ ਆ। ਉਨੇ ਰੁਪਏ ਜਿਹੜਾ ਖਰੀਦਦਾਰ ਉਹ ਵੇਚਦਾਰ ਨੂੰ ਨਹੀਂ ਦੇਵੇਗਾ, ਉਹ ਅਮਾਨਤ, ਗਹਿਣੇ ਦੀ ਅਮਾਨਤ ਵਜੋਂ ਆਪਣੇ ਪਾਸ ਹੀ ਰੱਖ ਲਵੇਗਾ ਅਤੇ ਬਾਕੀ ਦੇ ਬਣਦੇ ਰੁਪਏ ਜਿਹੜੇ ਉਹ ਵੇਚਦਾਰ ਜਿਵੇਂ ਏ ਹੈ, ਠੀਕ ਹੈ, ਉਸ ਨੂੰ ਦੇ ਦੇਵੇਗਾ। ਤਾਂ ਕਬਜ਼ਾ ਹੁਣ ਹੈਗਾ ਬੀ ਪਾਸ, ਪਰੰਤੂ ਜਿਹੜਾ ਇੰਤਕਾਲ ਆ ਉਹ ਸੀ ਦੇ ਨਾਮ ਇਸ ਜ਼ਮੀਨ ਦੀ ਜਿਹੜੀ ਮਾਲਕੀ ਬਣ ਚੁੱਕੀ ਹੈ। ਹੁਣ ਉਸ ਜਿਹੜਾ ਸੀ ਹੈ ਖਰੀਦਦਾਰ, ਉਹਨੂੰ ਕਬਜ਼ਾ ਲੈਣ ਦੇ ਲਈ ਕੀ ਕਰਨਾ ਹੋਵੇਗਾ? ਜੋ ਗਹਿਣੇ ਦੀ ਰਕਮ ਅਮਾਨਤ ਵਜੋਂ ਆਪਣੇ ਕੋਲ ਉਹਨੇ ਰੱਖੀ ਹੈ, ਪਹਿਲਾਂ ਉਸਨੂੰ ਜਿਹੜਾ ਬੀ ਪਾਰਟੀ ਹੈ, ਠੀਕ ਹੈ, ਬੀ ਸੀਗਾ ਪਹਿਲਾਂ ਗਹਿਣੇ ਲੈਣ ਵਾਲਾ, ਉਸ ਨੂੰ ਦੇਣੇ ਪੈਣਗੇ। ਉਹ ਪੈਸੇ ਦੇ ਕੇ ਜਿਹੜਾ ਬੀ ਪਾਰਟੀ ਆ ਉਹ ਰਕਬਾ ਫੱਕ ਕਰਾਏਗੀ, ਉਸ ਤੋਂ ਬਾਅਦ ਹੀ ਜਿਹੜਾ ਉਹ ਜ਼ਮੀਨ ਦਾ ਕਬਜ਼ਾ ਜਿਹੜਾ ਸੀ ਹੈ ਉਹ ਲੈ ਸਕੇਗਾ। ਸੋ ਇਸ ਤਰ੍ਹਾਂ ਜਿਹੜਾ ਗਹਿਣੇ ਕੀਤੀ ਹੋਈ ਜ਼ਮੀਨ ਹੈ ਜਿਹੜੀ, ਉਸ ਦੀ ਰਜਿਸਟਰੀ ਵੀ ਆਪਾਂ ਅੱਗੇ ਕਰਾ ਸਕਦੇ ਹਾਂ। ਬੈ ਬਕੈਮੀ ਰਹਿਣ ਦੀ ਰਜਿਸਟਰੀ ਕਹਿੰਦੇ ਇਹਨੂੰ, ਅਤੇ ਜੋ ਉਸ ਦਾ ਇੰਤਕਾਲ ਹੁੰਦਾ ਉਸਨੂੰ ਬੈ ਬਕੈਮੀ ਰਹਿਣ ਦਾ ਇੰਤਕਾਲ ਕਿਹਾ ਜਾਂਦਾ ਹੈ। ਕਹਿਣ ਦਾ ਭਾਵ ਜਿਹੜੀ ਗਹਿਣੇ ਦੀ ਰਕਮ ਹੁੰਦੀ ਹੈ ਉਹ ਜਿਹੜਾ ਤੀਜਾ ਖਰੀਦਦਾਰ ਹੁੰਦਾ ਉਹ ਅਮਾਨਤ ਵਜੋਂ ਆਪਣੇ ਪਾਸ ਹੀ ਰੱਖ ਲੈਂਦਾ। ਮੰਨ ਲਓ ਕਿਸੇ ਨੇ ਇੱਕ ਲੱਖ ਰੁਪਏ ਵਿੱਚ ਜ਼ਮੀਨ ਗਹਿਣੇ ਕਰੀ ਸੀ, ਤਾਂ ਉਹ ਇੱਕ ਲੱਖ ਰੁਪਏ ਆਪਣੇ ਪਾਸ ਰੱਖ ਕੇ ਬਾਕੀ ਦੀ ਜਿਹੜੀ ਜ਼ਮੀਨ ਦੇ ਜਿੰਨੇ ਪੈਸੇ ਬਣਦੇ ਹੋਣਗੇ ਉਹ ਉਹ ਜਿਹੜਾ ਵੇਚਦਾਰ ਨੂੰ ਦੇ ਦੇਗਾ ਅਤੇ ਇੱਕ ਲੱਖ ਰੁਪਏ ਉਹ ਜਿਹੜਾ ਜਿੰਨ ਜਿਸ ਕੋਲ ਜ਼ਮੀਨ ਗਹਿਣੇ ਉਸਨੂੰ ਦੇ ਕੇ ਜ਼ਮੀਨ ਫੱਕ ਕਰਵਾ ਲਏਗਾ, ਗਹਿਣੇ ਛੁਡਵਾ ਲਏਗਾ ਅਤੇ ਕਬਜ਼ੇ ਲੈ ਲਵੇਗਾ। ਸੋ ਇਸ ਤਰ੍ਹਾਂ ਕਰਕੇ ਜਿਹੜੀ ਇਹ ਸੀਗਾ ਬੇਮਕਾਮੀ ਰਹਿਣ ਦਾ ਇੰਤਕਾਲ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ ਕਿਸੇ ਨਵੇਂ ਟੌਪਿਕ ਦੇ ਉੱਤੇ।